ਦਾ ਨਾਮ ਅਤੇ ਮਾਡਲ ਦਾ ਨਾਮ ਰੋਸ਼ਣ ਕੀਤਾ ਤੁਹਾਡੀ ਇੱਛਾ ਦੇ ਵਿੱਚ ਮੈਂ ਤੇ ਸਭ ਤੋਂ ਪਹਿਲਾਂ ਐਸਜੀਪੀਸੀ ਦਾ ਬਹੁਤ ਬਹੁਤ ਧੰਨਵਾਦੀ ਆ ਧਾਮੀ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਆ ਕਿ ਜਿਨ੍ਹਾਂ ਨੇ ਇਹ ਮੈਨੂੰ ਮਾਨ ਬਖਸ਼ਿਆ ਕਿ ਪਿਛਲੀ ਵਾਰੀ ਵੀ ਜੁਜੇਸ਼ਨ ਗੇਮਾਂ ਵਿੱਚ 골ਡ ਮੈਡਲ ਲੈ ਕੇ ਆਏ ਸੀਗੇ ਤੇ ਉਦੋਂ ਵੀ ਐਸਜੀਪੀਸੀ ਨੇ ਬਹੁਤ ਸਨਮਾਨ ਕੀਤਾ ਸੀ ਕਿ ਐਤਕੀ 올림픽ਸ ਵਿੱਚ ਬ੍ਰੌਂਜ਼ ਮੈਡਲ ਲੈ ਕੇ ਆਏ ਆ ਤੇ ਉਸ ਵਿੱਚ ਵੀ ਐਸਜੀਪੀਸੀ ਨੇ ਮੇਰਾ ਬਹੁਤ ਸਨਮਾਨ ਕੀਤਾ ਜਿਸ ਦਿਨ ਅਸੀਂ ਮੈਡਲ ਲੈ ਕੇ ਇੰਡੀਆ ਪਰਤੇ ਸੀਗੇ ਸਭ ਤੋਂ ਪਹਿਲਾਂ ਉਸ ਦਿਨ ਸਨਮਾਨਤ ਕੀਤਾ ਸੀਗਾ ਨੇ ਅੱਜ ਅਛੇ-ਛੇ ਚੋਰ ਤੇ ਬਲਾਕੇ ਤੇ ਮੈਨੂੰ ਐਸਪੀਸੀ ਨੇ ਸਨਮਾਨ ਕੀਤਾ ਤੇ ਮੈਂ ਐਸਪੀਸੀ ਦਾ ਬਹੁਤ ਧੰਨਵਾਦੀ ਆ ਤੇ ਮੈਂ ਇਹੀ ਗਰਜਾਸ਼ ਕਰਦਾ ਹਾਂ ਐਸਪੀਸੀ ਤੋਂ ਕਿ ਇਦਾਂ ਹੀ ਆਉਣ ਵਾਲੇ ਪਲੇਅਰਾਂ ਦੀ ਪੰਜਾਬ ਦੇ ਪਲੇਅਰਾਂ ਦੀ ਇੰਡੀਆ ਦੇ ਪਲੇਅਰਾਂ ਦੀ ਇਦਾਂ ਹੀ ਸਪੋਰਟ ਕਰਦੇ ਰਹਿਣਾ ਤਾਂ ਜੋ ਆਪਣੇ ਜਿੰਨੇ ਵੀ ਔਰ ਆਉਣ ਵਾਲੀ ਜੰਗ ਜਨਰੇਸ਼ਨ ਆ ਉਹ ਇਸ ਤੋਂ ਪ੍ਰਭਾਵਿਤ ਹੋ ਕੇ ਹੋਰ ਗੇਮਾਂ ਵੱਧੇ ਤੇ ਜਿੱਦਾਂ ਕਿ ਮੇਰੇ ਨਾਲ ਨਾਲ ਅੱਜ ਅੰਬਾਲਾ ਤੋਂ ਇੱਕ ਵੀਰ দৌড় ਕਰਕੇ ਇੱਥੇ ਤੱਕ ਪਹੁੰਚਿਆ ਹੈ ਰਮੇਂਦਰ ਸਾਹਿਬ ਦਰਸ਼ਨ ਕਰਨ ਆਇਆ ਹੈ ਉਸ ਦਾ ਵੀ ਐਸ.ਪੀ.ਸੀ ਨੇ ਸਨਮਾਨ ਦਿੱਤਾ ਹੈ ਤੇ ਅਸੀਂ ਬਹੁਤ-ਬਹੁਤ ਧੰਨਵਾਦੀ ਹਾਂ ਇਸ ਚੀਜ਼ ਦੇ ਕਿ ਉਹਨਾਂ ਨੇ ਇਹਨਾਂ ਸਾਨੂੰ ਮਾਨ ਬਖਸ਼ਿਆ ਲੇਕਿਨ ਕੀ ਦੋ ਮਿੰਟ ਹੈ ਇਟ ਇਜ਼ ਨੋਰਮਲ ਨੇ ਉਹ ਸਤਿ ਸ੍ਰੀ ਅਕਾਲ ਤੁਸੀਂ ਬੁੱਝੋ ਉਹ ਸਭ ਅਕਸਰ ਸ਼ੁਰੂ ਤੇ ਰਹਿੰਦੇ ਨਹੀਂ ਹੈ ਨਾ ਖਾਸ ਕਰਕੇ ਪਲੇਅ ਨਹੀਂ ਕੀ ਹੋਵੇਗਾ ਨੂੰ ਕੀ ਅਪੀਲ ਕਰਨਾ ਜਾਓ ਬਿਲਕੁਲ ਅਪੀਲ ਇਹੀ ਹੈ ਕਿ ਆਪਣੇ ਜਿੰਨੇ ਵੀ ਨੌਜਵਾਨ ਸਿੱਖ ਨੌਜਵਾਨ ਆ ਉਹ ਸਿੱਖੀ ਸਰੂਪ ਵਿੱਚ ਰਹਿ ਕੇ ਆਪਣੇ ਪੰਜਾਬ ਦਾ ਅਤੇ ਦੇਸ਼ ਦਾ ਨਾਮ ਰੋਸ਼ਨ ਕਰਨਾ ਤੇ ਮਾਪਿਆਂ ਦਾ ਨਾਮ ਰੋਸ਼ਨ ਕਰਨਾ ਤਾਂ ਜੋ ਆਪਣੇ ਜਿਹੜੀ ਧਰਮ ਦੀ ਪਛਾਣ ਆ ਉਹ ਦੇਸ਼ਾਂ ਵਿਦੇਸ਼ਾਂ ਤੱਕ ਪਤਾ ਚੱਲੇ ਕਿ ਆਪਣੇ ਧਰਮ ਦੀ ਕੀ अहमਤਾ ਤੇ ਕੀ ਮਹੱਤਤਾ ਵਾ ਤੇ ਇਸੇ ਤਰ੍ਹਾਂ ਹੀ ਮੇਰੀ ਸਾਰਿਆਂ ਨੂੰ ਗੁਰਜਾਸ਼ ਆ ਕੇ ਆਪਣੇ ਸਰੂਪ ਵਿੱਚ ਰਹਿ ਕੇ ਖੇਡਣ ਜਿਹੜੇ ਨੌਜਵਾਨ ਗੁਰਜਾਸ਼ ਦਾ ਫੰਗਲ ਕਮਾਈ ਤਾਗੇ ਮੈਸੇਜ ਹੈਗੇ ਬਿਲਕੁਲ ਸਾਰਿਆਂ ਨੂੰ ਇਹੀ اپੀਲ ਆ कि ਆਪਣੇ ਨਸ਼ਿਆਂ ਤੋਂ ਦੂਰ ਰਹਿਣਾ ਨਸ਼ਿਆਂ ਤੋਂ ਦੂਰ ਰਹਿ ਕੇ ਜੇ ਤੁਸੀਂ ਕੋਈ ਸਟੱਡੀ ਵੀ ਕਰਦੇ ਆ ਜਾਂ ਕੋਈ ਹੋਰ ਵੀ ਐਜੂਕੇਸ਼ਨ ਕਰਦੇ ਆ ਤੇ ਆਪਣਾ ਸਮਾਂ ਕੱਢ ਕੇ ਜਰੂਰ ਮੈਦਾਨ ਵਿੱਚ ਜਾਣ ਖੇਡ ਕਰਨ ਤਾਂ ਜੋ ਉਹਨਾਂ ਦਾ ਜਿਹੜਾ ਧਿਆਨ ਆ ਇਹਨਾਂ ਚੀਜ਼ਾਂ ਤੋਂ ਹਟ ਸਕੇ ਕਿਉਂਕਿ ਖੇਡ ਇੱਕ ਐਸੀ ਚੀਜ਼ ਆ ਜੋ ਇਨਸਾਨ ਨੂੰ ਮੈਂਟਲੀ ਵੀ ਸਟਰੋਂਗ ਬਣਾਉਂਦੀ ਆ ਫਿਜ਼ੀਕਲੀ ਦੇ ਨਾਲ-ਨਾਲ ਤੋਂ ਸਾਨੂੰ ਇਸ ਚੀਜ਼ਾਂ ਤੋਂ ਦੂਰ ਰੱਖੇਗੀ ਤੇ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਕਿਸ ਤਰ੍ਹਾਂ ਆਪਣੇ ਆਪ ਨੂੰ ਅੱਗੇ ਲੈ ਕੇ ਆਉਂਦੇ ਨੇ ਕਿ ਜਿਦਾਂ ਅੰਬਾਲੇ ਤੋਂ ਇਹ ਵੀ ਐਥਲੀਟ ਕਰਦਾ ਤੇ ਅੰਬਾਲੇ ਤੋਂ ਭੱਜ ਕਿਸੇ ਤੋਂ ਘਰ ਆਇਆ ਇਹਦੇ ਨਾਲ ਵੀ ਕਿੰਨੇ ਜਿਹੜੇ ਹੋਰ ਨੌਜਵਾਨ ਇਸ ਚੀਜ਼ ਨੂੰ ਪ੍ਰਭਾਵਿਤ ਹੋਣਗੇ ਤੇ ਆਪਣਾ ਗੇਮ ਆ ਲਾਉਣਗੇ ਲੱਗਦਾ ਕਿ ਜਗਾ ਜਗਾ ਤੇ ਇਹਨਾਂ ਦਵਾਰ ਰੁਕ ਕੇ ਸਾਰੀ ਕਾਨੂੰਨ ਜੋ ਪਾਈ ਤੇ ਨਸ਼ੇ ਪ੍ਰਤੀ ਇੱਕ ਮੈਸੇਜ ਦਿੱਤਾ ਗਿਆ ਰਸਤੇ ਦੇ ਵਿੱਚ ਬਿਲਕੁਲ ਐਸਸੀ ਬਾਰੇ ਜਵਾਬ ਤੇ ਇਹ ਦੇਣਗੇ ਵੀ ਕੀ ਕਹਿਣਾ ਚਾਹੁੰਦੇ ਹਨ ਕੀ ਕਿਤਾਬ ਵਿੱਚ ਆਇਆ ਕਿ ਇਹ ਚੀਜ਼ ਦਾ ਇੱਕ ਮੈਸੇਜ ਦਿੱਤਾ ਜਾਵੇ ਨਸ਼ੇ ਪ੍ਰਤੀ ਤਦੋਂ ਦੋ ਦੋਤੀ ਚਾਲੂ ਕੀਤੀ ਸੀ ਕਿਦੇ ਪ੍ਰਤੀ ਕੀਤੇ ਤੇ ਕਿਹੜੇ ਕਿਹੜੇ ਖੇਡ ਤੋਂ ਹੋ ਗਿਆ ਤੇ ਆ ਜਾਨ ਮੈਂ ਦੱਸਾਂ ਪੁੱਤ ਨੂੰ سامنے ਦੇਖੀ ਵੀਰ ਜੀ ਜਿਸ ਟਾਈਮ ਮੈਂ ਮਤਲਬ ਕਿ ਗੇਮ ਕਰਿਆ ਕਰੂੰਦਾ ਐਥਲੈਟਿਕ ਕਰਿਆ ਕਰੂੰਦਾ ਤਾਂ ਉਸ ਟਾਈਮ ਮਤਲਬ ਕਿ ਮੇਰੇ ਫਾਦਰ ਸਾਹਿਬ ਐਕਸਪਾਇਰ ਹੋ ਗਏ ਜੋ ਮੈਨੂੰ ਸਪੋਰਟ ਕਰਿਆ ਕਰਾਂਦੇ ਤਾਂ ਰਨਿੰਗ ਵਗੈਰਾ ਛੁੱਟ ਗਈ ਸੀ ਤਾਂ ਉਸਕੇ 2 ਸਾਲ ਬਾਅਦ ਮੈਂ ਨੇ ਦੁਬਾਰਾ ਕਿਸੇ ਤਰੀਕੇ ਦੇ ਕੁਝ ਐਸੇ ਸੇ ਮਤਲਬ ਕਿ ਮੇਰੀ ਗੇਲ ਮੈਂ ਗੁਰਦੁਆਰਾ ਸਾਹਿਬ ਗਿਆ वहां ਅਰਦਾਸ ਕਰੀ ਕਿ ਬਈ ਪ੍ਰਮਾਤਮਾ ਮੇਰੇ ਜੋਗਾ ਵੀ ਕੁਝ ਐਸਾ ਚਮਤਕਾਰ ਕਰੇ ਜਿਸ ਤੇ ਮੈਂ ਆਪਣੀ ਰਨਿੰਗ ਦੁਬਾਰਾ ਕੰਟੀਨਿਊ ਕਰ ਸਕਾਂ तो परमात्मा ने चमत्कार कर मेरी गेल और यो चीज़ मैं आज से दो साल पहले ही सोच रखी थी कि मैं अगर ऐसा कुछ करागा परमात्मा मेरी गेल चमत्कार तो यो चीज़ मैं करूँगा कि रनिंग करका तो श्री दरबार साहब जाऊँगा तो वो चीज़ मैंने करी हर यहाँ तक आया मैं परमात्मा की मेरे पर बहुत कृपा रही और आज मैं रनिंग कर रहा हूँ और मेरे जोगा बहुत बड़ी बात है कि मैं भाई जी गेल बैठा हूँ भाई जी गेल यहाँ बैठना ही मेरे योगा बहुत बहुत बड़ी बात है और यहाँ से मैं आ गया यहाँ से मत्था टेकया वो भी मेरे जोगा बहुत बड़ी बात थी ਮੈਂ ਐਜੀਬੀਸੀ ਨੇ ਜੋ ਸਨਮਾਨ ਕਰਿਆ ਬਾਈ ਜੀ ਉਸ ਦਾ ਮੈਂ ਬਹੁਤ ਬਹੁਤ ਜ਼ਿਆਦਾ ਧੰਨਵਾਦੀ ਹਾਂ ਮੈਂ ਮੈਂ ਅੱਜ ਇਹਾਂ ਤੇ ਬਹੁਤ ਜ਼ਿਆਦਾ ਮੋਟੀਵੇਟ ਹੋਗਾ ਜਾ ਰਿਹਾ ਔਰ ਇਹ ਸਰੋਪੇ ਦੀ ਕੀਮਤ ਮੈਂ ਆਪ ਲੋਕਾਂ ਨੂੰ ਬਤਾ ਨਹੀਂ ਸਕਦਾ ਕਿਤਨੀ ਹੈ ਕਿਉਂਕਿ ਮੇਰੇ ਜੋ ਗਏ ਬਹੁਤ ਬੜੀ ਚੀਜ਼ ਆ ਜੋਨ ਸੀ ਮੈਨੂੰ ਮਿਲੀ ਆ ਇਹਾਂ ਜੀ ਤੇ ਇਹਨੂੰ ਮੈਂ ਹਮੇਸ਼ਾ ਸਨਮਾਨ ਨੂੰ ਸਾਂਭ ਕੇ ਰੱਖੂੰਗਾ ਅੱਗੇ ਆਪਣੀ ਜ਼ਿੰਦਗੀ ਮਾ ਤਰੱਕੀ ਕਰੂੰਗਾ ਤਾਂ ਕਿ ਮੈਂ ਵੀ ਅੱچھے ਲੈਵਲ ਬਬਾਈ ਜਿਸ ਤਰ੍ਹਾਂ ਮੈਂ ਵੀ ਇੰਟਰਨੈਸ਼ਨਲ ਲੈਵਲ ਪਰਫਾਰਮ ਕਰ ਸਕਾਂ ਜਿਸ ਤੇ ਲੋਕਾਂ ਨੂੰ ਪਤਾ ਲਗਾ ਕਿ ਸਿੱਖ ਕੌਮ ਦਾ ਤੇ ਬੰਦਾ ਕੋਈ ਉਠਿਆ ਗਰੀਬੀ ਮਾਂ ਤੇ ਉਠਿਆ ਬੰਦਾ ਹਰ ਯਹਾਂ ਤੱਕ ਪਹੁੰਚਿਆ আর ਉਸਦੀ ਕੌਮ ਨੇ ਉਹਨੂੰ ਕਿੰਨਾ ਸਪੋਰਟ ਕਰਿਆ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਨੌਜਵਾਨਾਂ ਨੂੰ ਜੀ ਮੈਂ ਯਹੀ ਮੈਸੇਜ ਦੇਣਾ ਚਾਹੂੰਗਾ ਕਿ ਅੱਛੇ ਬਸੇ ਲਗੋ ਆਪਣੇ ਧਰਮ ਕੇ ਪ੍ਰਤੀ ਵਫਾਦਾਰ ਹੋਵੋ ਆਪਣਾ ਜਿਹੜਾ ਨਸ਼ਾ ਹੈ ਆਪਣੇ ਆਪ ਛੁੱਟ ਜਾਗਾ ਜੋ ਆਪਕਾ ਕੈਰੀਅਰ ਹੈ ਜੋ ਆਪਕਾ ਮਤਲਬ ਜੋ ਵੀ ਪ੍ਰੋਫੈਸ਼ਨ ਹੈ ਆ ਪੜਾਈ ਕਰਨਾ ਚਾਹਾਂ ਆ ਗੇਮ ਕਰਨਾ ਚਾਹੋ ਉਸ ਜੋਗਾ ਉਸਕੇ ਪ੍ਰਤੀ ਵਫਾदार ਰਹੋ ਉਸ ਨੂੰ ਪ੍ਰੇਮ ਕਰੋ ਤਾਂ ਆਟੋਮੈਟਿਕ ਆਪ ਨਸ਼ੇ ਵਸੇ ਤੇ ਦੂਰ ਹੋ ਜਾਗੇ ਤੁਸੀਂ ਕੀ ਸੋਚਿਆ ਫਿਚਰ ਦੇ ਵਿੱਚ ਕੀ ਕਾਮਯਾਬੀ ਹਾਸਲ ਕਰਨਾ ਫਿਚਰ ਮਾ ਜੀ ਮੇਰਾ ਇਹੋ ਹੀ ਹੈ ਕਿ ਮੈਂ ਆਪਣਾ ਬੈਸਟ ਦੂੰ ਕਿਉਂਕਿ ਪਰਮਾਤਮਾ ਨੂੰ ਪਤਾ ਹੈ ਕਿ ਮੈਂ ਕੀ ਕਰਨੇ ਜੋਗਾ ਬਣਿਆ ਹੂੰ ਕਿਉਂਕਿ ਮੈਂ ਤਾਂ ਆਪਣੀ ਕੋਸ਼ਿਸ਼ ਹੀ ਕਰ ਸਕੂ ਮੈਂ ਆਪਣਾ ਬੈਸਟ ਕਰਨੇ ਕੋਸ਼ਿਸ਼ ਕਰੂੰਗਾ ਜਹਾਂ ਤੱਕ ਵੀ ਪਰਮਾਤਮਾ ਮੈਨੂੰ ਲੈ ਕੇ ਜਾਏਗਾ ਨੈਸ਼ਨਲ ਇੰਟਰਨੈਸ਼ਨਲ ਜਹਾਂ ਤੱਕ ਵੀ ਮੈਂ ਜਾ ਸਕਾਂਗਾ ਅੱਛਾ ਯਾਰ ਫਰੇਮ ਕਿਹਾ ਜਹਾਂ ਤੱਕ ਵੀ ਮੈਂ ਜਾ ਪਾਉਂਗਾ ਮੈਂ ਕੋਸ਼ਿਸ਼ ਕਰੂੰਗਾ ਆਪਣੇ ਆਪ ਨੂੰ ਅੱਛਾ ਪਰਫਾਰਮ ਕਰਨੇ ਦੀ ਮੁ मुश्किलें तो जी बहुत आई मैं बीच में बहुत सा मौसम ख़राब भी मिले मैं जिसकी वजह से मैं रनिंग करने में बहुत दिक्कत आई सर्वाइकल की प्रॉब्लम मैं शुरू हो गई थी रस्ते वहां ग्लूकोस भी लग मेरा बट मैं फिर भी रुकया नहीं क्योंकि मैं पता था अगर मैं कहीं रुक गया रस्ते तो रेस्ट भी अगर मैं ले लिया तो यहाँ तक पहुँचना मुश्किल हो जाएगा मैं रब का नाम लेकर चलता रहा और परमात्मा ने मेरा पूरा साथ दिया इस सफर के अंदर ਮੈਂ ਜੀ ਸਭ ਤੋਂ ਪਹਿਲਾਂ ਸ੍ਰੀ ਆਪਣਾ ਫਤਿਹਗੜ ਸਾਹਿਬ ਰੁਕਿਆ ਤੱਕ ਸ੍ਰੀ ਆਪਣਾ ਫਿਰ ਉਸਕੇ ਬਾਅਦ ਸ੍ਰੀ ਕੋਤਵਾਲ ਸਾਹਿਬ ਫਿਰ ਉਸਕੇ ਬਾਅਦ ਆਪਣਾ ਚਮਕੌਰ ਸਾਹਿਬ ਫਿਰ ਗੁਰਦੁਆਰਾ ਸ੍ਰੀ ਭੱਟਾ ਸਾਹਿਬ ਫਿਰ ਆਪਣਾ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ ਫਿਰ ਆਪਣਾ ਤਕਸ਼ਰੀ ਕੇਸਗੜ ਸਾਹਿਬ ਅਨੰਦਪੁਰ ਸਾਹਿਬ ਫਿਰ ਉਸਕੇ ਬਾਅਦ ਇਸ ਤਰ੍ਹਾਂ ਹੀ ਕਰਦਾ ਵਾ ਮੈਂ ਯਹਾਂ ਸੀ ਪਹੁੰਚ ਗਿਆ ਰਸੂ ਪਰਮਾਤਮਾ ਦਾ ਸ਼ੁਕਰ ਕਰਦੇ ਜੀ ਅੱਗੇ ਰਸਤਾ ਫੜਦਾ ਮੈਂ ਜੀ ਪਰਮਾਤਮਾ ਨੇ ਹੀ ਹੱਥ ਪਕੜੇ ਜੀ ਜਦ ਕਿਸੇ ਨੇ ਵੀ ਨਹੀਂ ਹੱਥ ਪਕੜਿਆ ਜੀ ਕਿਸੇ ਸਰਕਾਰ ਨੇ ਨਹੀਂ ਹੱਥ ਪਕੜਿਆ ਜਦ ਕਿਸੇ ਨੇ ਵੀ ਨਹੀਂ ਹੱਥ ਪਕੜਿਆ ਤਾਂ ਜੀ ਪਰਮਾਤਮਾ ਨੇ ਹੀ ਹੱਥ ਪਕੜਿਆ ਜੀ ਜਦੀ ਮੈਂ ਅੱਜ ਇਹਾਂ ਬੈਠਾ ਹਾਂ ਨਾ ਕਿਸੇ ਕੀ ਇਸਕੇ ਅੰਦਰ ਕਿਸੇ ਕੀ ਉਹ ਨਹੀਂ ਹੈ ਇਸ ਮਾ ਸਿਰਫ ਪਰਮਾਤਮਾ ਕੀ ਉਹ ਯੋ ਕੋ ਤੱਕ ਹੈ ਜਹਾਂ ਸਮੇ ਯਹਾਂ ਸੀ ਬੈਠਾ ਹਾਂ ਇਸ ਟਾਈਮ ਔਰ ਬਾਈ ਕੀ ਦੇਨ ਬੈਠਾ ਹੋਈ ਮੇਰੇ ਜੋਗਾ ਕੋ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਵੀ ਹਾਕੀ ਦੇ ਪਲੇਅਰ ਬਣਾਉਣ ਲਈ ਸਾਡੀਆਂ ਆਪਣੀਆਂ ਅਕੈਡਮੀਆਂ ਚੱਲਦੀਆਂ ਕਬੱਡੀ ਦੀਆਂ ਸਾਡੀਆਂ ਆਪਣੀਆਂ ਜਿਹੜੀਆਂ ਅਕੈਡਮੀਆਂ ਚੱਲਦੀਆਂ ਪਰ ਫਿਰ ਵੀ ਜਿਹੜੇ ਕੋ ਸਿੱਖ ਚ ਇਹਦੇ ਅਚੇਚੇ ਤੌਰ ਤੇ ਆਪਣਾ ਯੋਗਦਾਨ ਪਾਉਂਦੇ ਆ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਉਹਨਾਂ ਦਾ ਹਮੇਸ਼ਾ ਹੀ ਸਤਿਕਾਰ ਕਰਦੀ ਹੈ ਸਰਦਾਰ ਜਰਮਨਜੀਤ ਸਿੰਘ ਜਿਨ੍ਹਾਂ ਨੇ ਇੰਡੀਆ ਦੀ ਹਾਕੀ ਟੀਮ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ ਭਾਵੇਂ ਟੀਮ ਨੂੰ ਪਹਿਲਾਂ ਵੀ ਸਨਮਾਨਿਤ ਕੀਤਾ ਗਿਆ ਸੀ ਪਰ ਸਾਫਤ ਸੂਰਤ ਹੁਣ ਕਰਕੇ ਉਸ ਦਿਨ ਅਸੀਂ ਫੈਸਲਾ ਕੀਤਾ ਸੀ ਕਿ ਉਹਨਾਂ ਨੂੰ 5 ਲੱਖ ਰੁਪਈਆ ਜਿਹੜਾ ਆ ਉਹ ਦਿੱਤਾ ਜਾਊਗਾ ਤੇ ਸਨਮਾਨ ਵੀ ਵਿਸ਼ੇਸ਼ ਕੀਤਾ ਜਾਊਗਾ ਜੋ ਉਹਨਾਂ ਦਾ ਸਨਮਾਨ ਕੀਤਾ ਦੂਸਰਾ ਮੁੰਡਾ ਅਮਰਪ੍ਰੀਤ ਸਿੰਘ ਜਿਹੜਾ ਸਾਫਤ ਸੂਰਤ ਆ ਜਿਹੜਾ ਦੌੜਾਂ ਦੇ ਵਿੱਚ ਆਪਣਾ ਮੈਡਲ ਲੈ ਕੇ ਆਇਆ ਉਹਨੂੰ ਵੀ 1 ਲੱਖ ਰੁਪਇਆ ਜਿਹੜਾ ਤੇ ਉਹਦਾ ਵੀ ਸ਼ੋਮਣੀ ਗੁਰਦਾਰਾ ਪਰਨੰਥ ਕਮੇਟੀ ਵੱਲੋਂ ਸਤਿਕਾਰ ਕੀਤਾ ਗਿਆ ਤੇ ਸ਼ੋਮਣੀ ਕਮੇਟੀ ਹਮੇਸ਼ਾ ਹੀ ਉਹ ਸਿੱਖ ਜਿਹੜੇ ਜੇ ਸਾਫਤ ਸੂਰਤ ਆ ਉਹਨਾਂ ਲਈ ਹਮੇਸ਼ਾ ਹੀ ਆਪਣਾ ਯੋਗਦਾਨ ਸਮੇਂ-ਸਮੇਂ ਸਿਰ ਪਾਉਂਦੀ ਰਹੀ ਆ ਸੋ ਇਹ ਦੋਹਾਂ ਨੂੰ ਅੱਜ ਚੇਚੇ ਤੌਰ ਤੇ ਜਿਹੜਾ ਇੱਥੇ ਉਹ ਸਨਮਾਨ ਭੇਟ ਕੀਤਾ ਗਿਆ ਅੱਜ